ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਮਹਿੰਦਰਪਾਲ ਸਿੰਘ ਟੁਰਨਾ, ਵਾਈਸ ਪ੍ਰਧਾਨ ਨਗਰ ਪੰਚਾਇਤ ਮਹਿਤਪੁਰ। ਮੇਰੀ ਆਪ ਸਭ ਨੂੰ ਪੁਰਜੋਰ ਅਪੀਲ ਹੈ, ਹਰ ਸਾਲ ਦੀ ਤਰ੍ਹਾਂ ਬਲੱਡ ਡੋਨਰ ਕਲੱਬ ਮਹਿਤਪੁਰ ਇਸ ਵਾਰ ਵੀ 6 ਦਸੰਬਰ ਦਿਨ ਸ਼ਨੀਵਾਰ ਨੂੰ ਬੱਸ ਸਟੈਂਡ ਮਹਿਤਪੁਰ ਵਿਖੇ ਖੂਨਦਾਨ ਕੈਂਪ ਲਗਾਇਆ ਜਾ ਰਿਹਾ। ਜਿਵੇਂ ਤੁਸੀਂ ਹਰ ਵਾਰ ਸਾਡਾ ਖੂਨਦਾਨ ਕਲੱਬ ਦਾ ਜਾਂ ਸਾਡੇ ਹੋਰ ਸਮਾਜਿਕ ਕੰਮਾਂ ਦਾ ਵੱਧ ਚੜ੍ਹ ਕੇ ਸਾਥ ਦਿੰਦੇ ਹੋ, ਐਵੇਂ ਇਸ ਵਾਰ ਵੀ ਆਪ ਸਭ ਨੂੰ ਬੇਨਤੀ ਕਰਦੇ ਹਾਂ, ਇਹ ਖੂਨਦਾਨ ਕੈਂਪ ਜਿਹੜਾ ਹੈਗਾ ਆ, ਸ੍ਰੀ ਨੌਵੇਂ ਗੁਰੂ ਸਾਡੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲ ਨੂੰ ਸਮਰਪਿਤ ਕੀਤਾ ਜਾ ਰਿਹਾ। ਸੋ ਆਪ ਸਭ ਨੂੰ ਬੇਨਤੀ ਆ ਵੀ ਜਿੱਥੇ ਅਸੀਂ ਕਈ ਸੈਂਕੜਿਆਂ ਕੈਂਪ, ਖੂਨਦਾਨ ਕੈਂਪ ਲਾ ਦਿੱਤੇ ਆ, ਤੇ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਗੁਰਨਾਮ ਸਿੰਘ ਹੋਣਾਂ ਨੇ, ਜਿਨ੍ਹਾਂ ਨੇ 109 ਵਾਰ ਖੂਨਦਾਨ ਕਰਕੇ ਸਮਾਜ ਨੂੰ ਇੱਕ ਬਹੁਤ ਵੱਡਾ ਆਪਣੀ ਸਮਾਜ ਦੇ ਜਿਹੜੇ ਵੱਡੇ ਦਾਨ ਵਜੋਂ, ਸਹਿਯੋਗ ਵਜੋਂ, ਜਿੱਥੇ ਲੋੜ ਜਿਹੜੀ ਇੱਕ ਬਹੁਤ ਕੀਮਤੀ ਦਾਨ ਆ ਜਿਹੜਾ ਖੂਨਦਾਨ, ਜਿਹਦਾ ਕੋਈ ਅਲਟਰਨੇਟ ਹੋਰ ਬਦਲ ਹੈ ਨਹੀਂਗਾ, ਉਹ ਇਹਨਾਂ ਨੇ 109 ਵਾਰ ਖੂਨਦਾਨ ਕਰਕੇ ਆਪ ਇਸ ਸਹਿਯੋਗ ਸਮਾਜ ਨੂੰ ਵਿੱਚ ਪਾਇਆ ਆ। ਇਸੇ ਤਰ੍ਹਾਂ ਹੋਰ ਵੀ ਕਈ ਸਾਥੀ ਨੇ ਜੋ ਮੇਰੇ ਵਰਗੇ ਨੇ, ਜਿਹੜੇ 50 ਤੋਂ ਵੱਧ ਵਾਰ ਖੂਨਦਾਨ ਕਰ ਚੁੱਕੇ ਨੇ। ਇਹਨਾਂ ਸਾਰੇ ਸਾਥੀ ਜਿਹੜੇ ਲਗਾਤਾਰ ਸਾਡੇ ਨਾਲ ਜੁੜੇ ਹੋਏ ਆ ਔਰ ਇੱਕ ਦੂਜੇ ਤੋਂ ਵੱਧ ਚੜ੍ਹ ਕੇ ਸਹਿਯੋਗ ਕਰਦੇ ਆ। ਸੋ ਆਸ ਰੱਖਦਾ ਹਾਂ ਆਪ ਸਾਰੇ ਹੀ ਸਾਥੀ ਫਿਰ ਇੱਕ ਵਾਰ, ਜਿੱਥੇ ਮੇਰੇ ਪੁਰਾਣੇ ਸਾਥੀ ਸਾਡੇ ਲਗਾਤਾਰ ਸਾਥ ਦੇਣਗੇ, ਉੱਥੇ ਨਵੇਂ ਨੌਜਵਾਨਾਂ ਨੂੰ ਬੇਨਤੀ ਕਰਦਾ ਵੀ ਤੁਸੀਂ ਅੱਗੇ ਆਓ। ਆਉਣ ਵਾਲਾ ਸਮਾਂ, ਇਹ ਜਿਹੜੀ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਹੈ, ਇਹ ਤੁਸੀਂ ਸੰਭਾਲਣੀ ਆ। ਆਪਾਂ ਸਾਰੇ ਮਿਲ ਕੇ ਇੱਕ ਵੱਡਾ ਸਮਾਜ ਨੂੰ ਚੰਗੀ ਸਿਹਤ ਦਈਏ ਤੇ ਚੰਗੀ ਸਿਹਤ ਸੁਰੱਖਿਆ ਔਰ ਇੰਸ਼ੋਰੈਂਸ ਦਈਏ ਇਸ ਗੱਲ ਦੀ ਵੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਇੱਕ ਸਮਾਜ ਦੀ ਚੰਗੀ ਸਥਾਪਨਾ ਕਰਨ ਲਈ ਸਹਿਯੋਗ ਕਰੀਏ। ਸੋ ਇਹੀ ਸ਼ਬਦਾਂ ਨਾਲ ਮੈਂ ਆਪ ਸਭ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।